ਕਰਨੈਲ, ਕਰਨੈਲ, ਓਏ ਆਪਾਂ ਜਿੱਤ ਗਏ।
ਜਦੋਂ ਜਿੱਤਦੇ ਆ ਜਸ਼ਨ ਮਨਾਉਂਦੇ ਨਾ, ਜਦੋਂ ਹਾਰਦੇ ਆ ਅੱਥਰੂ ਨੀ ਕੇਰਦੇ। ਸਾਡੇ ਮੱਥਿਆਂ 'ਚ ਜਾਗਦੀ ਆ ਰੋਸ਼ਨੀ, ਓਏ ਅਸੀਂ ਫੂਕ ਦਈਏ ਕਾਲਜੇ ਹਨੇਰ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਿਖਾਉਂਦੇ ਆ ਤੁਹਾਨੂੰ ਅੱਜ ਪੈਨਾਰੋਮਿਕ ਵਿਊ ਪੰਜਾਬ ਦੇ ਪਿੰਡਾਂ ਦਾ, ਪੰਜਾਬ ਦੇ ਖੇਤਾਂ ਦਾ। ਮਾਹੌਲ ਇਦਾਂ ਦਾ ਬਣਿਆ ਕਿ ਸ਼ਿਮਲਾ ਡਲਹੌਜ਼ੀ ਪੰਜਾਬ 'ਚ ਹੀ ਆ ਗਿਆ ਆ, ਇਸ ਹਿਸਾਬ ਦਾ ਮਾਹੌਲ ਬਣਿਆ ਪਿਆ। ਉਹ ਸਾਹਮਣੇ ਆਪਣਾ ਕਮਾਦ ਆ ਤੇ ਝੋਨਾ ਲਾਉਣ ਤੋਂ ਪਹਿਲਾਂ ਹਨਾ ਜਦੋਂ ਇਹਦੀ ਬੁਣਾਈ ਕੀਤੀ ਸੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਡੀਲਾ ਹੋ ਗਿਆ ਸੀਗਾ ਤੇ ਮੈਂ ਸੋਚਦਾ ਸੀ ਇਹਦੇ ਵਿੱਚ ਸੈਂਪਰਾ ਦੀ ਸਪਰੇਅ ਕਰਾਂਗੇ ਤੇ ਪਰ ਉਹ ਪਤਾ ਹੀ ਨਹੀਂ ਲੱਗਾ, ਦਿਨਾਂ 'ਚ ਹੀ ਦੇਖ ਲਓ ਕਮਾਦ ਐਡਾ ਹੋ ਗਿਆ, ਹੁਣ ਤਾਂ ਵਿੱਚ ਵੀ ਨਹੀਂ ਵੜ ਹੋਣਾ। ਜਾਣੀ ਕਿ ਇਹ ਜਿਹੜੇ ਮਹੀਨੇ ਆ ਨਾ ਸਾਉਣ ਭਾਦੋਂ, ਇਹ ਜਦੋਂ ਹਵਾ 'ਚ ਨਮੀ ਹੁੰਦੀ ਆ ਤਾਂ ਉਦੋਂ ਪੂਰੀ ਬਨਸਪਤੀ ਜਿਹੜੀ ਕੁਦਰਤ ਆ ਆਪਣੇ ਆਪ ਹੀ ਵੱਧਦੀ ਫੁੱਲਦੀ ਆ, ਬੇਲੋੜਾ ਵੱਧਦੀ ਆ, ਬੇਲੋੜਾ। ਤੁਸੀਂ ਦੇਖ ਲਿਓ ਦਰਖਤਾਂ ਤੇ ਵੀ ਜਵਾਨੀ ਜਿਹੀ ਆ ਜਾਂਦੀ ਆ ਤੇ ਇਸੇ ਤਰ੍ਹਾਂ ਹੀ ਫਸਲ ਬਹੁਤ ਜਲਦੀ ਵੱਧਦੀ ਆ ਜਦੋਂ ਹਵਾ 'ਚ ਨਮੀ ਤੇ ਮੀਂਹ ਪੈਂਦੇ ਆ ਇੱਦਾਂ। ਦਿਨੋਂ ਦਿਨ ਹੀ ਕਮਾਦ ਐਡਾ ਹੋ ਗਿਆ ਤੇ ਮੈਂ ਸੋਚਦਾ ਸੀ ਕਿ ਇਹਦੇ ਵਿੱਚ ਸੈਂਪਰਾ ਦੀ ਸਪਰੇਅ ਕਰਾਂਗੇ, ਡੀਲਾ ਬਹੁਤ ਆ ਤੇ ਝੋਨਾ ਲਾਉਂਦੇ ਲਾਉਂਦੇ ਪਤਾ ਹੀ ਨਹੀਂ ਲੱਗਾ। ਹਰ ਮੌਸਮ ਦਾ ਆਪੋ ਆਪਣਾ ਫਾਇਦਾ। ਜੇਠ ਹਾੜ ਦੀਆਂ ਧੁੱਪਾਂ ਸੁੱਕੇ ਵਾਹਣਾਂ ਵਿੱਚ ਜਾਨ ਪਾਉਂਦੀਆਂ ਆ ਤੇ ਇਹਨਾਂ ਦਿਨਾਂ 'ਚ ਕੁਦਰਤ ਦੇਖੋ ਹੈ ਨਾ ਖਿਲੀ ਪਈ ਆ। ਫਿਰ ਦੁਬਾਰਾ ਪੱਤਝੜ ਆਉਂਦੀ ਆ, ਸਿਆਲ ਆਉਂਦੇ ਆ, ਫਿਰ ਪੱਤਝੜ ਆਉਂਦੀ ਆ, ਫਿਰ ਬਸੰਤ ਆਉਂਦੀ ਆ, ਫਿਰ ਗਰਮੀ ਆਉਂਦੀ ਆ। ਹਰ ਇੱਕ ਚੀਜ਼ ਦਾ ਮਾਇਨਾ, ਹਰ ਇੱਕ ਚੀਜ਼ ਦੇ ਆਪੋ ਆਪਣੇ ਗੁਣ ਆ।
ਚੱਲ ਰਿਹਾ ਖਾਦ ਦਾ ਕੰਮ, ਤੀਜੀ ਇੰਸਟਾਲਮੈਂਟ ਆ ਖਾਦ ਦੀ ਤੇ ਲਾਸਟ ਖਾਦ ਆ। ਤੇ ਪਹਿਲੋਂ ਸਾਡਾ ਸੀਗਾ ਇਰਾਦਾ ਇਹਦੇ ਨਾਲ ਫਟੇਰਾ ਵਗੈਰਾ ਪਾਉਣ ਦਾ ਖਾਦ ਦੇ, ਬਟ ਕੱਲੀ ਯੂਰੀਆ ਹੀ ਪਾ ਰਹੇ ਆ। ਸਪਰੇਅ ਕਰਾਂਗੇ ਇਹਦੇ ਤੇ ਇੱਕ ਦੋ ਦਿਨਾਂ 'ਚ, ਇਨਸੈਕਟੀਸਾਈਡ ਦੀ ਸਪਰੇਅ ਕਰਾਂਗੇ। ਤੇ ਹੁਣ ਕੱਲੀ ਖਾਦ ਤੇ ਲਾਸਟ ਖਾਦ ਆ ਇਹ, ਤੀਜੀ ਇੰਸਟਾਲਮੈਂਟ। ਤੇ ਲਓ ਜੀ, ਅੱਜ ਆਪਾਂ ਆਏ ਆ ਪਾਵਰ ਪਲੇ ਜਲੰਧਰ ਤੇ ਅੱਜ ਸਾਡੀ ਬੈਂਕ ਨੇ ਟੂਰਨਾਮੈਂਟ ਆਰਗੇਨਾਈਜ਼ ਕੀਤਾ I P L box cricket Jalandhar region. ਛੇ ਟੀਮਾਂ ਇਹਦੇ ਵਿੱਚ, ਚੇਨਈ, ਮੁੰਬਈ, ਪੰਜਾਬ, ਦਿੱਲੀ ਕੈਪੀਟਲਸ, ਲਖਨਊ ਤੇ ਯਾਰ ਇੱਕ ਟੀਮ ਕਿਹੜੀ ਹੈ? ਇੱਕ ਪੰਜਾਬ ਹੋ ਗਈ, ਹਾਂ R C B, Royal Challengers Bangalore Bangalore. ਤੇ ਸ਼ਾਮ ਦੇ ਵੱਜ ਗਏ ਚਾਰ, ਮੈਚ ਲੱਗੇ ਸ਼ੁਰੂ ਹੋਣ ਤੇ ਮਾਹੌਲ ਇੱਕ ਨੰਬਰ ਆ ਤੇ ਆਲੇ ਦੁਆਲੇ ਦਾ এনवायरमेਂਟ ਐਟਮੋਸਫੇਅਰ ਵੀ ਓਕੇ ਰਿਪੋਰਟ ਆ। ਦੇਖਦੇ ਆ ਹੁਣ ਫੇ ਪਹਿਲਾ ਮੈਚ ਸਟਾਰਟ ਹੋ ਗਿਆ ਤੇ ਸਾਡੀ ਟੀਮ ਹੈਗੀ ਆ ਦਿੱਲੀ ਕੈਪੀਟਲਸ। ਸਾਡਾ ਮੈਚ ਹੈਗਾ ਤੀਜੇ ਨੰਬਰ ਤੇ। ਚਲੋ ਜੀ,
ये क्या हुआ, ये क्या हुआ? छा गए, छा गए जी, छा गए।
ਉਹ ਆਪਾਂ ਆ ਜਾ ਉਧਰ ਪ੍ਰੈਕਟਿਸ ਕਰਦੇ ਆ, ਆ ਜਾ ਬੋਲਿੰਗ ਕਰਾ। ਦੇਖਿਓ ਇੱਧਰ ਆ ਸਾਡੀ ਟੀਮਮੇਟ ਦੇਖ ਲਓ ਜੀ, ਪਹਿਲੋਂ ਲੱਸੀ ਪੀ ਜਾਂਦੇ, ਇਹਨਾਂ ਨੇ ਮੈਚ ਵੀ ਲੱਸੀ ਕਰਾਉਣੀ ਹੈ। ਸੈਕਿੰਡ ਮੈਚ ਚੱਲ ਰਿਹਾ
मनप्रीत पवेलियन से बॉल घुमा दिया है, हल्की ने थोड़ा दिखाया कि मैंने क्यों लिया टीम में।
ਮੁੰਬਈ ਦਾ ਤੇ ਆਰ ਸੀ ਬੀ ਦਾ, ਤੇ ਇਸ ਤੋਂ ਬਾਅਦ ਨੈਕਸਟ ਮੈਚ ਆਪਣਾ ਚੇਨਈ ਦਾ ਤੇ ਦਿੱਲੀ ਕੈਪੀਟਲਸ।
फील्डिंग में एक्टिव हो गया लड़का,
ਮੌਸਮ ਹੋ ਗਿਆ ਓਕੇ ਰਿਪੋਰਟ,
जबरदस्त शॉट।
ਵਿਊ ਪੂਰਾ ਓਕੇ ਰਿਪੋਰਟ ਆ, ਫੀਲਿੰਗ ਅਲੱਗ ਹੀ ਆ। ਹੈਗਾ ਤਾਂ ਚੌਕੇ ਛੱਕਿਆਂ ਵਾਲਾ ਹੀ ਕੰਮ, ਪਰ ਫੀਲਿੰਗ ਅਲੱਗ ਹੀ ਆ ਗਰਾਊਂਡ ਦੀ।
और ये पहली गेंद नो बॉल।
और ये बहुत ही बढ़िया, ये बहुत ही अच्छा ओवर जा रहा था, लेकिन लास्ट बॉल पे मिस कर दिया उसको और छह स्कोर। जैसे कि मैंने इनका नाम बोला था हिटमैन, ये सच में हिटमैन है। और ये हवा में गेंद डाइव मार के हो सकती थी आउट, लेकिन हेलो।
ਆਹ ਬੋਲਾਂ ਦਾ ਨਾ ਸ਼ਰਮ ਦੀਆਂ ਮਾਰੀਆਂ ਥੱਲੇ ਨਹੀਂ ਆਈਆਂ, ਨੈੱਟ ਦੇ ਉੱਤੇ ਹੀ ਫਸੀਆਂ।
जैसे कि मैंने बोला कोकतान ने फोर मार दिया है, बहुत ही बढ़िया,
ਹਰ ਇੱਕ ਬਾਲ ਦੇ ਕਟਾਪਾ ਚੱਲ ਰਿਹਾ।
बहुत ही बढ़िया गेंद, उसको मिस कर दिया।
ਲਾਈਟਾਂ ਹੋ ਗਈਆਂ ਔਨ। ਛੇਵਾਂ ਮੈਚ ਚੱਲ ਰਿਹਾ, ਅਗਲਾ ਮੈਚ ਆਪਣਾ ਆ। ਪਿਛਲਾ ਮੈਚ ਆਪਾਂ ਹਾਰ ਗਏ ਸੀਗੇ ਤੇ
और ये दो रन।
ਹੁਣ ਦੇਖਦੇ ਆ। ਸ਼ਾਮ ਦੇ ਵੱਜ ਗਏ ਸੱਤ, ਲਾਈਟਾਂ ਹੋ ਗਈਆਂ ਔਨ।
ਦੋ ਹੋ ਗਏ ਦੋ, ਸ਼ਾਬਾਸ਼ ਸ਼ਾਬਾਸ਼। और ये बहुत ही बढ़िया, एक और दो।
ਮੈਂ ਮੈਚ ਖੇਡਣਾ।
और ये
ਦਸਵਾਂ ਮੈਚ ਚੱਲ ਰਿਹਾ, ਟੋਟਲ ਪੰਦਰਾਂ ਮੈਚ ਆ, ਸੋਲ੍ਹਵਾਂ ਫਾਈਨਲ। ਤੇ ਸਾਡੇ ਤਿੰਨ ਮੈਚ ਹੋ ਗਏ, ਵਿੱਚੋਂ ਇੱਕ ਜਿੱਤੇ ਆ ਅਸੀਂ। ਅਗਲਾ ਮੈਚ ਸਾਡਾ ਫੋਰਥ। ਤੇ ਹਨੇਰਾ ਹੋ ਗਿਆ ਕਾਫੀ, ਦਸ ਵੱਜ ਗਏ ਤੇ ਚੱਲ ਰਿਹਾ ਮੈਚ।
एक वो पैर में भी तो लगी थी।
ਚਾਰ ਹੋਈਆਂ, ਤਿੰਨ ਡਾਟ ਸੀ, ਇੱਕ ਇੱਕ ਤੁੱਕਾ। ਤਿੰਨ ਡਾਟ, ਇੱਕ ਤੁੱਕਾ।
शाबाश शाबाश अरविंद, छा गया छा गया छा गया।
ਆਪਣੇ ਪੰਜ ਮੈਚ ਹੋ ਗਏ ਕੰਪਲੀਟ, ਪਿਛਲੇ ਤਿੰਨ ਮੈਚ ਆਪਾਂ ਜਿੱਤ ਲਏ ਤੇ ਹੁਣ ਫਾਈਨਲ 'ਚ ਪਹੁੰਚਣਾ ਸਾਡਾ ਆਹ ਮੈਚ ਤੇ ਡਿਪੈਂਡ ਕਰਦਾ ਦੋਨਾਂ ਟੀਮਾਂ ਤੇ।
एक्चुअली पहले पता क्या खेला, ये खेल रहा था उसकी टाइप से लेदर वाली बॉल लेदर वाले से मत खेल, वैसे खड़ा हो, सीधे बैट से खेल, क्विक मारेगा।
ਜੇ ਬੈਟਿੰਗ ਟੀਮ ਜਿੱਤ ਜਵੇ ਫਿਰ ਆਪਾਂ ਡਾਇਰੈਕਟ ਫਾਈਨਲ 'ਚ,
मोहित तीन ओवर है तुम्हारे ही है, तुम्हारे ही।
स्कोर जी मार, तू जितना मार छक्के मार, बस
ਤੇ ਜੇ ਹਾਰ ਗਏ ਫਿਰ ਆਪਾਂ ਫਾਈਨਲ 'ਚੋਂ ਬਾਹਰ।
कितना हो गया? नहीं ये बढ़िया चल रहा है स्कोर, बहुत बढ़िया चल रहा है।
ਤੇ ਇਹ ਮੈਚ ਚੱਲ ਰਿਹਾ ਲਖਨਊ ਦਾ ਤੇ
मार छक्के मार, सब सौ का कर दे,
फोर्टी टू, और एक क्या बात है, ये तो
ਚੇਨਈ ਦਾ। ਜੇ
सौ का कर दे।
टॉप स्कोर जाएगा पूरे टूर्नामेंट का लग रहा है।
ਲਖਨਊ ਜਿੱਤ ਜਵੇ ਫਿਰ ਆਪਾਂ ਡਾਇਰੈਕਟ ਫਾਈਨਲ 'ਚ, ਤੇ ਜੇ ਹਾਰ ਗਏ ਫਿਰ ਆਪਾਂ ਫਾਈਨਲ 'ਚੋਂ ਬਾਹਰ। ਲਓ ਜੀ, ਲਖਨਊ ਜਿੱਤ ਗਈ, ਚੇਨਈ ਬਾਹਰ, ਤੇ ਆਪਾਂ ਹੋ ਗਏ ਫਾਈਨਲ 'ਚ। ਤੇ ਹੁਣ ਫਾਈਨਲ ਹੋਊਗਾ ਸਾਡਾ ਪੰਜਾਬ ਨਾਲ।
नो बॉल,
शॉट है, शॉट है, शॉट है,
शॉट है लड़के, शॉट है, बढ़िया बढ़िया बढ़िया।
अब जल्दी आउट हो गया है।
हाँ यार शॉट है शॉट है शॉट है, बढ़िया बढ़िया बढ़िया।
दो दो दो। कितना हो गया आपका?
हैं?
कितना हो गया?
हाँ दो हो गए,
जाएगा वो आपके लिए बोनस है। साठ तो आपको चाहिए चाहिए।
ਸ਼ਾਟ
शॉट है, शॉट है। नहीं दौड़ के दौड़,
कोई नहीं कोई नहीं, स्कोर ठीक चल रहा है। तीन में तीस हो गए करण जी, बत्तीस हो गए हैं, तीस हुए,
दो दिखते नहीं, दो दिखते नहीं, तीन तीस ऊपर लगी सर। मैंने प्रो लिया हुआ ना।
दो तीन ही चाहिए बस, ज्यादा नहीं चाहिए। थोड़ा अंदर आएगी, थोड़ा सा पीछे हट के लेना।
मुकुंद चला गया सर, मुकुंद चला गया। शॉट है, शॉट है,
ये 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 शाबाश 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 शाबाश।
No ball,
no ball.
ਕੱਢ ਸਕਦੇ ਹੋ।
ਈਜ਼ੀਲੀ ਕਰ ਸਕਦੇ ਹੋ ਬੜੇ ਆਰਾਮ ਨਾਲ।
ਸ਼ਾਟ ਹੈ ਗੁਰਵਿੰਦਰ ਸਰ, ਸ਼ਾਟ।
शाबाश, बहुत सही बहुत सही बहुत सही। कोई नहीं कोई नहीं कोई नहीं, आएगा आएगा आएगा।
ਦੇਖ ਕੇ, ਦੇਖ ਕੇ, ਲਾਈਨ ਚ ਆ ਕੇ, ਕੋਈ ਨਹੀਂ।
ਪਤਾ ਨਹੀਂ ਹੁੰਦਾ ਪਿਆ।
ठीक है ठीक है ठीक है।
ਨਹੀਂ, ਠੀਕ ਹੈ।
कितनी बॉल हुई?
ਠੀਕ ਹੈ, ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ ਯਾਰ, ਬਹੁਤ ਅੱਛੇ। ਵਾਈਡ।
ओ No ball.
ਉਹ ਸਰ ਬੀਮ।
मेरे को लगा मैं मेरे को कंबल कूट लगा देना इस टाइम सारे।
ਵਾਈਡ।
ओ
वेट वेट वेट,
ਰੁਕ ਗਿਆ, ਰੁਕ ਗਿਆ।
बच गया बच गया बच गया।
रहने दो।
पाँच तो साठ तो टपा लो,
ਵਾਈਡ।
वो आपके भी नहीं रन
ਵਾਈਡ।
हो गया। अब साठ हो गया तो आसान हो जाएगा। साठ
आएगा आएगा आएगा, एक ही चाहिए बस, एक ही चाहिए।
तो सुनील सर को तो लग सकता है छक्का, आराम से खड़े होकर सीधी बॉल फेंकते हैं, ये सीधे बैट से मारेगा, टेढ़ा बैट नहीं करना। हाँ
ਸ਼ਾਟ ਹੈ,
आ गया आ गया, शाबाश लड़के शाबाश।
ऐसे हाँ, ये बोनस रन आ गया आपके, ਸਤਵੰਜਾ ਚ ਤਰੇਹਠ हो गए। अब बॉलिंग कैसे करनी है वो आप जानो, तो फील्डिंग
एक बची है ना, दो बची है।
यही चीज़ नहीं हुआ इनसे।
शॉट है लड़के, शॉट है, बढ़िया।
ਸ਼ਾਟ ਹੈ, ਸ਼ਾਟ ਹੈ, Well done.
एक और एक और लास्ट बस।
ਸਾਡੀ ਟੀਮ ਦਾ ਜਾਨ ਧੱਕਣ ਵਾਲਾ ਸੂਰਮਾ
ਲੈ
ਸਾਡੇ ਕਪਤਾਨ ਸਾਹਿਬ।
ਸਾਡੇ ਕੈਪਟਨ ਪ੍ਰਿੰਸ ਸਰ।
ਲਓ ਜੀ, ਆਪਾਂ ਜਿੱਤ ਗਏ ਫਾਈਨਲ। ਜ਼ੋਰ ਲਾਤਾ ਮੁੰਡਿਆਂ ਨੇ ਪੂਰਾ ਤੇ ਤੁਹਾਡਾ thank you special.
Thank you sir.
ਨਾ ਮੈਚ ਉਹ ਜਿੱਤਦੇ ਤੇ ਫਿਰ ਗਏ ਸੀ ਅਸੀਂ।
ਇੱਧਰ ਕਪਤਾਨ ਨੂੰ ਕਿਹਨੇ ਕਹਿਣਾ ਵਾ? ਇੱਧਰ ਕਪਤਾਨ ਜਿਹਨੇ ਭੇਜਿਆ, ਜਿਹੜੇ ਕਪਤਾਨ ਨੇ
ਆਹ ਭਾਜੀ ਜਿਹੜੇ ਮੇਨ
ਆ ਜਾਲੀ ਕੈਪਟਨ,
ਭੇਜਿਆ।
ਪੂਰਾ ਯੋਗਦਾਨ ਇਹਨਾਂ ਦਾ, ਨਹੀਂ ਤਾਂ ਫਾਈਨਲ ਚ ਬਾਹਰ ਚ ਹੀ ਅਸੀਂ।
ਆ ਜਾਲੀ ਕੈਪਟਨ, ਆ ਜਾਲੀ ਕੈਪਟਨ ਦੀ ਕਰੋ।